ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਵਾਰੀ ਫਿਰ ਤੋਂ ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਦੋਸਤੋ, ਅੱਜ ਅਸੀਂ ਫੇਰ ਤੁਹਾਡੇ ਲਈ ਗਰਮੀਆਂ ਵਾਲੇ ਸਪੈਸ਼ਲ ਸੂਟ ਲੈ ਕੇ ਆਏ ਹਾਂ। ਅੱਜ ਵਾਲੇ ਜਿੰਨੇ ਵੀ ਸੂਟ ਅਸੀਂ ਤੁਹਾਨੂੰ ਦਿਖਾਵਾਂਗੇ, ਇਹ ਸੂਟ ਸਾਰੇ ਤੁਹਾਨੂੰ ਪਿਓਰ ਦੇ ਦੁਪੱਟਿਆਂ ਨਾਲ ਮਿਲਣਗੇ। ਇਹਨਾਂ ਵਿੱਚੋਂ ਕੁਝ ਕੁ ਸੂਟ ਅਸੀਂ ਖੁਦ ਡਿਜ਼ਾਈਨ ਕਰਵਾਏ ਆ। ਠੀਕ ਹੈ ਜੀ। ਇਹ ਵਾਲੇ ਸਾਰੇ ਸੂਟ ਆ ਜਿੰਨੇ ਵੀ ਤੁਹਾਨੂੰ ਤਮੰਨਾ ਬ੍ਰਾਂਡ ਦੇ ਮਿਲਣਗੇ। ਠੀਕ ਹੈ ਜੀ। ਇਹ ਵਾਲੇ ਬ੍ਰਾਂਡ ਦੀ ਖਾਸੀਅਤ ਇਹ ਆ ਕਿ ਇਹਨਾਂ ਦੇ ਪ੍ਰਿੰਟ ਵੀ ਬਹੁਤ ਵਧੀਆ ਹੁੰਦੇ ਆ। ਇਹਨਾਂ ਦੇ ਨਾਲ ਦੁਪੱਟੇ ਹੁੰਦੇ ਆ ਜਿਹੜੇ, ਉਹ ਵੀ ਬਹੁਤ ਸੋਹਣੇ ਡਿਜ਼ਾਈਨ ਨਾਲ, ਡਿਜ਼ਾਈਨਰ ਲੁੱਕ ਦੇ ਦੁਪੱਟੇ ਨਾਲ ਇਹ ਸਾਨੂੰ ਰੈਡੀ ਕਰਕੇ ਦਿੰਦੇ ਆ। ਠੀਕ ਹੈ ਜੀ। ਸੋ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਪਹਿਲਾ ਸੂਟ ਦੇਖਦੇ ਹਾਂ ਸਕਰੀਨ ਦੇ ਉੱਪਰ।
ਬਹੁਤ ਹੀ ਸੋਹਣਾ ਮਹਿਰੂਨ ਕਲਰ ਦਾ ਸੂਟ। ਫੈਬਰਿਕ ਕੁਆਲਿਟੀ ਵੀ ਬਹੁਤ ਵਧੀਆ ਰਹੂਗੀ ਇਹਦੀ ਐਂਡ ਪ੍ਰਿੰਟ ਵੀ ਬਹੁਤ ਸੋਹਣਾ। ਬਾਟਮ ਵੀ ਸੈਲਫ ਪ੍ਰਿੰਟ ਆਊਗੀ, ਬਾਟਮ ਤੇ ਵਰਕ ਕੀਤਾ ਹੋਇਆ ਆਊਗਾ। ਇਹਦੇ ਨਾਲ ਦੁਪੱਟਾ ਪਿਓਰ ਦਾ ਆਊਗਾ, ਦੁਪੱਟਾ ਟਾਈ ਐਂਡ ਡਾਈ ਆਊਗਾ।
ਹੂੰ
ਦੇਖੋ ਕਿੰਨਾ ਸੋਹਣਾ dupatta, tie and dye.
Full pure the tie and dye dupatta.
ਦੁਪੱਟੇ ਦੇ ਫੋਰ ਸਾਈਡ ਅਸੀਂ ਲੈਸ ਲਗਾ ਕੇ ਦਵਾਂਗੇ ਤੁਹਾਨੂੰ।
ਹਾਂਜੀ, ਲੈਸ ਲੱਗਣ ਤੋਂ ਬਾਅਦ ਇਹ ਦੁਪੱਟੇ ਦੀ ਗ੍ਰੇਸ ਹੋਰ ਵੀ ਵੱਧ ਜੂਗੀ। ਇਸ ਲਈ ਅਸੀਂ ਸੋਚਿਆ ਕਿ ਅਸੀਂ ਲੈਸ ਪ੍ਰੋਪਰ ਲਗਾ ਕੇ ਹੀ ਤੁਹਾਨੂੰ ਦੇਵਾਂਗੇ ਸੂਟ ਦੇ ਨਾਲ ਦੁਪੱਟੇ ਦੇ ਉੱਪਰ।
ਪੂਰਾ ਖੁੱਲਾ ਦੁਪੱਟਾ ਹੈ ਢਾਈ ਮੀਟਰ ਦਾ।
ਠੀਕ ਹੈ ਜੀ।
ਇਹ ਸੂਟ ਦੀ ਫੈਬਰਿਕ ਕੁਆਲਿਟੀ ਬਹੁਤ ਵਧੀਆ ਰਹੂਗੀ, ਦੇਖ ਸਕਦੇ ਹੋ। ਆ ਇਹਦੀ ਬਾਟਮ ਆਊਗੀ ਤੇ ਆ ਸ਼ਰਟ ਆਊਗੀ। ਰੈਡੀ ਕੀਤਾ ਹੋਇਆ ਸੂਟ ਇਹ ਇਦਾਂ ਲੱਗੂਗਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਹੋਰ ਮਿਲ ਜਾਣਗੇ।
ਹਾਂਜੀ, ਇਹ ਵਾਲੇ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਟੋਟਲ ਤਿੰਨ ਕਲਰ ਆਪਸ਼ਨ ਹੈਗੇ ਆ ਸਾਡੇ ਕੋਲ।
ਦੇਖੋ, ਇੱਕ ਤੁਹਾਨੂੰ ਤੁਹਾਨੂੰ ਮਸਟਰਡ ਕਲਰ ਮਿਲ ਜਾਊਗਾ।
ਮਸਟਰਡ ਟੋਨ ਮਿਲ ਜੂਗਾ ਸੈਕੰਡ।
ਇਹ ਕਲਰ ਵੀ ਬਹੁਤ ਹੀ ਪਿਆਰਾ ਲੱਗ ਰਿਹਾ।
ਹਾਂਜੀ, ਬੈਕ ਤੇ ਹਾਂਜੀ ਹਾਂ,
ਦੇਖੋ, ਬਾਟਮ ਤੇ ਵਰਕ ਕੀਤਾ ਹੋਇਆ। ਇਹਦਾ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਟਾਈ ਐਂਡ ਡਾਈ ਦੁਪੱਟਾ ਮਿਲੂਗਾ।
ਦੁਪੱਟੇ ਦਾ ਸਟੱਫ ਤੇ ਸੂਟ ਦਾ ਸਟੱਫ ਬਹੁਤ ਹੀ ਜ਼ਿਆਦਾ ਵਧੀਆ ਰਹੂਗਾ, ਲਾਈਨਿੰਗ ਲਗਾਉਣ ਦੀ ਤੁਹਾਨੂੰ ਲੋੜ ਨਹੀਂ।
ਪੂਰਾ ਸੌਫਟ ਫੈਬਰਿਕ ਆ ਇਹਨਾਂ ਵਾਲੇ ਸੂਟਾਂ ਦਾ।
ਤੀਜਾ ਕਲਰ ਇਹਦੇ ਵਿੱਚ ਬਲੈਕ ਕਲਰ ਮਿਲੂਗਾ।
ਹੂੰ ਬਲੈਕ ਕਲਰ ਵੀ ਬਹੁਤ ਸੋਹਣਾ ਬਣਿਆ ਹੋਇਆ।
ਇਹ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ। ਦੇਖੋ, ਆ ਇਹਦੀ ਬਾਟਮ, ਆ ਇਹਦਾ ਦੁਪੱਟਾ ਆਊਗਾ। ਇਹਦੇ ਤੇ ਅਸੀਂ ਲੈਸ ਲਗਾਈ ਹੋਈ ਆ ਦੁਪੱਟੇ ਤੇ।
ਹਾਂਜੀ, ਜਿਵੇਂ ਕਿ ਤੁਹਾਨੂੰ ਅਸੀਂ ਕਿਹਾ ਸੀਗਾ ਕਿ ਦੁਪੱਟੇ ਦੇ ਉੱਪਰ ਤੁਹਾਨੂੰ ਲੈਸ ਮਿਲੂਗੀ। ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਲੈਸ ਅਸੀਂ ਡਿਜ਼ਾਈਨ ਕਰਕੇ ਦੇਵਾਂਗੇ। ਦੇਖੋ, ਲੈਸ ਲੱਗਣ ਦੇ ਨਾਲ ਦੁਪੱਟੇ ਦੀ ਲੁੱਕ ਹੋਰ ਵੀ ਬਹੁਤ ਹੀ ਸ਼ਾਨਦਾਰ ਬਣ ਗਈ ਆ।
ਦੇਖੋ ਕਿੰਨਾ ਸੋਹਣਾ ਲੱਗ ਰਿਹਾ ਦੁਪੱਟਾ।
ਹਾਂਜੀ, ਜਿੱਦਾਂ ਇਹਦੇ ਉੱਪਰ ਅਸੀਂ ਬਲੈਕ ਲੈਸ ਲਗਾਈ ਆ, ਦੂਜੇ ਸੂਟਾਂ ਦੇ ਉੱਪਰ ਜੋ ਸੂਟ ਦਾ ਬੇਸ ਕਲਰ ਆ ਉਹਦੇ ਨਾਲ ਦੀ ਤੁਹਾਨੂੰ ਲੈਸ ਮਿਲੂਗੀ। ਠੀਕ ਹੈ ਜੀ, ਜਿਵੇਂ ਮਹਿਰੂਨ ਦੇ ਉੱਪਰ ਮਹਿਰੂਨ।
ਐਂਡ ਇਹ ਸੂਟਾਂ ਤੇ ਐਮਬ੍ਰੋਇਡਰੀ ਬਹੁਤ ਹੀ ਜ਼ਿਆਦਾ ਵਧੀਆ ਕੀਤੀ ਹੋਈ ਆ, ਬਹੁਤ ਵਧੀਆ ਫਿਨਿਸ਼ਿੰਗ ਆ ਐਮਬ੍ਰੋਇਡਰੀ ਦੀ।
ਹਾਂਜੀ, ਐਮਬ੍ਰੋਇਡਰੀ ਦੀ ਫਿਨਿਸ਼ਿੰਗ ਵੀ ਬਹੁਤ ਜ਼ਿਆਦਾ ਵਧੀਆ ਹੋਈ ਹੋਈ ਆ। ਠੀਕ ਹੈ ਜੀ, ਇਹ ਸੀਗਾ ਆਪਣਾ ਪਹਿਲਾ ਸੈੱਟ ਸੂਟਾਂ ਦਾ। ਇਸ ਤੋਂ ਨੈਕਸਟ ਆਪਾਂ ਦੇਖਦੇ ਹਾਂ।
ਇਸ ਤੋਂ ਨੈਕਸਟ ਆਰੀ ਵਰਕ ਦੇ ਸੂਟ ਮਿਲਣਗੇ ਤੁਹਾਨੂੰ ਮਸਲੀਨ ਕਾਟਨ ਦੇ।
ਹਾਂਜੀ ਹਾਂਜੀ ਪਿਓਰ ਮਸਲੀਨ ਸੌਫਟ ਕਾਟਨ ਦੇ ਉੱਪਰ, ਸੌਫਟ ਬੇਸ ਦੇ ਉੱਪਰ ਇਹ ਵਾਲੇ ਸੂਟ ਰੈਡੀ ਹੋਏ ਆ।
ਇਹ ਵਾਲੇ ਸੂਟ ਵੀ ਤਮੰਨਾ ਬ੍ਰਾਂਡ ਦੇ ਹੀ ਹੋਣਗੇ।
ਹਾਂਜੀ, ਤਮੰਨਾ ਲੇਬਲ ਦੇ ਸੂਟ ਆ ਇਹ ਸਾਰੇ। ਜਿਵੇਂ ਕਿ ਵਾਈਟ ਬੇਸ ਦੇ ਉੱਪਰ ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋ,
ਬਹੁਤ ਹੀ ਸੋਹਣਾ ਲੱਗ ਰਿਹਾ ਇਹ ਵੀ ਸੂਟ।
ਪ੍ਰਿੰਟ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਬਾਟਮ ਦੇ ਉੱਪਰ ਤੁਹਾਨੂੰ ਆਹ ਵਾਲਾ ਵਰਕ ਮਿਲੂਗਾ, ਫਰੰਟ ਦੇ ਉੱਪਰ, ਘੇਰੇ ਦੇ ਉੱਪਰ।
ਇਹਦੇ ਘੇਰੇ ਤੇ ਆਰੀ ਵਰਕ ਮਿਲੂਗਾ, ਸੂਟ ਦੇ ਸੈਂਟਰ ਵਿੱਚ ਆਰੀ ਵਰਕ ਮਿਲੂਗਾ। ਬੈਕ ਸੂਟ ਦੀ ਇਸ ਤਰ੍ਹਾਂ ਦੀ ਰਹੂਗੀ। ਬਾਟਮ ਇਹਦੇ ਨਾਲ ਪਲੇਨ ਆਊਗੀ, ਆਫ ਵਾਈਟ ਬਾਟਮ ਆਊਗੀ।
ਹਾਂਜੀ
ਦੇਖੋ ਕਿੰਨਾ ਸੋਹਣਾ ਲੱਗ ਰਿਹਾ ਸੂਟ। ਇਹਦੇ ਨਾਲ ਵੀ ਤੁਹਾਨੂੰ ਪਿਓਰ ਦਾ ਦੁਪੱਟਾ ਹੀ ਮਿਲੂਗਾ। ਦੇਖੋ ਦੁਪੱਟੇ ਦਾ ਪ੍ਰਿੰਟ ਕਿੰਨਾ ਸੋਹਣਾ, ਲਾਈਨਿੰਗ ਵਾਲਾ ਪ੍ਰਿੰਟ ਆ ਦੁਪੱਟੇ ਦਾ।
ਦੁਪੱਟੇ ਪੂਰੇ ਖੁੱਲੇ ਰਹਿਣਗੇ ਸੂਟਾਂ ਦੇ।
ਹਾਂਜੀ, ਇਹਨਾਂ ਸੂਟਾਂ ਦੇ ਦੁਪੱਟੇ ਵੀ ਬਹੁਤ ਵਧੀਆ ਵਾ, ਪੂਰੇ ਖੁੱਲ੍ਹੇ ਦੁਪੱਟੇ ਆ। ਢਾਈ ਮੀਟਰ ਦੇ ਨੇੜੇ ਅਪਰੋਕਸੀਮੇਟ ਤੁਹਾਨੂੰ ਇਹਨਾਂ ਦੀ ਲੈਂਥ ਮਿਲੂਗੀ ਇਹਨਾਂ ਦੁਪੱਟਿਆਂ ਦੀ।
ਇਹ ਸਾਰੇ ਸਰਦਾਰੀ ਸੂਟ ਆ।
ਹਾਂਜੀ,
ਜਿੱਦਾਂ ਹੁਣ ਸਾਉਣ ਦਾ ਮਹੀਨਾ ਚੱਲ ਰਿਹਾ, ਫਿਰ ਰੱਖੜੀਆਂ ਆਉਣਗੀਆਂ। ਰੱਖੜੀਆਂ ਲਈ ਸਪੈਸ਼ਲ ਤੇ ਸਾਉਣ ਦੇ ਮਹੀਨੇ ਲਈ ਸਪੈਸ਼ਲ ਇਹ ਸੂਟ ਅਸੀਂ ਲੈ ਕੇ ਆਂਦੇ ਆ।
ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ।
ਇਹਦੇ ਵਿੱਚ ਤੁਹਾਨੂੰ ਇੱਕ ਗੋਲਡਨ ਕਲਰ ਮਿਲੂਗਾ,
ਇਹ ਵਾਲਾ ਵਾਈਟ ਬੇਸ ਦੇ ਉੱਪਰ ਸੂਟ ਰੈਡੀ ਹੋਇਆ, ਇਸ ਤੋਂ ਨੈਕਸਟ ਸੈਕੰਡ ਗੋਲਡਨ ਬੇਸ ਦੇ ਉੱਪਰ ਰੈਡੀ ਹੋਇਆ ਸੂਟ। ਇਹ ਵੀ ਕਲਰ ਬਹੁਤ ਪਿਆਰਾ ਵਾ, ਗੋਲਡਨ ਟੋਨ ਦੇ ਉੱਪਰ ਸੂਟ ਰੈਡੀ ਹੋਇਆ ਵਾ, ਸੇਮ ਇਦਾਂ ਦਾ ਹੀ।
ਪੂਰੀ ਗੋਲਡਨ ਟੋਨ ਵੀ ਨਹੀਂ ਗੀ, ਬਹੁਤ ਹੀ ਪਿਆਰਾ ਕਲਰ ਆ ਇਹ, ਜਿੱਦਾਂ ਲਾਈਟ ਮਹਿੰਦੀ ਆ ਜੇ ਆਪਾਂ ਕਹਿ ਸਕਦੇ ਆ।
ਹੂੰ ਹਾਂਜੀ,
ਇਹਦੇ ਉੱਪਰ ਵੀ ਉਹ ਸੂਟ ਵਾਂਗੂ ਸੇਮ ਘੇਰੇ ਤੇ ਆਰੀ ਵਰਕ ਆਊਗਾ, ਸੂਟ ਦੇ ਸੈਂਟਰ ਵਾਲੇ ਪ੍ਰਿੰਟ ਤੇ ਆਰੀ ਵਰਕ ਆਊਗਾ। ਬੈਕ ਇਹ ਸੂਟ ਤੇ ਇਸ ਤਰ੍ਹਾਂ ਦੀ ਰਹੂਗੀ। ਇਹ ਸਟੱਫ ਬਹੁਤ ਸੋਹਣਾ ਮਸਲੀਨ ਕਾਟਨ ਦਾ, ਬਹੁਤ ਹੀ ਮਲਮਲ ਵਰਗਾ ਸਟੱਫ ਆ, ਬਹੁਤ ਹੀ ਸੌਫਟ ਸਟੱਫ ਆ। ਇਹਦੇ ਥੱਲੇ ਲਾਈਨਿੰਗ ਦੀ ਜ਼ਰੂਰਤ ਨਹੀਂ ਪੈਣੀ।
ਠੀਕ ਹੈ ਜੀ। ਇਹਦੇ ਨਾਲ ਵੀ ਸੇਮ ਤੁਹਾਨੂੰ Full pure ਦਾ duppata ਮਿਲੂਗਾ।
ਬਾਟਮ ਬਾਟਮ ਪਲੇਨ ਮਿਲੂਗੀ, ਸੇਮ Full pure ਦਾ duppata ਮਿਲੂਗਾ, ਲਾਈਨਿੰਗ ਵਾਲਾ duppata, ਲਾਈਨਾਂ ਵਾਲਾ ਲਾਈਨਾਂ ਵਾਲਾ ਪ੍ਰਿੰਟ ਹੋਇਆ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ duppata. ਦੇਖੋ
ਹਾਂਜੀ, ਇਸ ਤੋਂ ਅੱਗੇ ਆਪਾਂ ਦੇਖਦੇ ਹਾਂ। ਇਹਨਾਂ ਸੂਟਾਂ ਦੇ ਵਿੱਚ ਤੁਹਾਨੂੰ ਦੋ ਕਲਰ ਆਪਸ਼ਨ ਮਿਲਣਗੇ। ਉਸ ਤੋਂ ਬਾਅਦ ਇੱਕ ਤੁਹਾਨੂੰ ਆਹ ਸਿੰਗਲ ਪੀਸ ਅਸੀਂ ਦਿਖਾਉਣ ਜਾ ਰਹੇ ਹਾਂ ਮਸਟਰਡ ਟੋਨ ਦੇ ਵਿੱਚ। ਇਹਦੇ ਉੱਪਰ ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ।
ਦੇਖੋ, ਘੇਰੇ ਦੇ ਉੱਪਰ ਵਰਕ ਕੀਤਾ ਹੋਇਆ, ਵਿੱਚ ਮਿਰਰ ਵਰਕ ਵੀ ਕੀਤਾ ਹੋਇਆ। ਦੇਖੋ, ਵਿੱਚ ਸਿੱਪੀ ਵਰਕ ਵੀ ਕੀਤਾ ਹੋਇਆ। ਘੇਰੇ ਦਾ ਕੰਮ ਬਹੁਤ ਹੀ ਸੋਹਣਾ ਕੀਤਾ ਹੋਇਆ। ਦੇਖੋ, ਨੀਚੇ ਇਹਦੇ ਮਸਟਰਡ ਕਲਰ ਆਊਗਾ, ਉੱਪਰ ਥੋੜਾ ਲਾਈਟ ਡਬਲ ਸ਼ੇਡ ਵਿੱਚ ਸੂਟ ਮਿਲੂਗਾ ਤੁਹਾਨੂੰ। ਬੈਕ ਵੀ ਦੇਖੋ ਕਿੰਨੀ ਸੋਹਣੀ ਬਣੀ ਹੋਈ ਆ।
ਸਟੱਫ ਕੁਆਲਿਟੀ ਇਹ ਸਾਰੇ ਸੂਟਾਂ ਦੀ ਬਹੁਤ ਹੀ ਜ਼ਿਆਦਾ ਬੈਸਟ ਰਹੂਗੀ। ਬਾਟਮ ਦਾ ਕੱਪੜਾ ਵੀ ਬਹੁਤ ਹੀ ਜ਼ਿਆਦਾ ਵਧੀਆ ਵਾ।
ਪੂਰਾ ਸੌਫਟ ਮੁਲਾਇਮ ਮਲਮਲ ਵਰਗਾ ਕੱਪੜਾ। ਠੀਕ ਹੈ ਜੀ। ਮਸਟਰਡ ਇਹਦੇ ਡਬਲ ਟੋਨ ਦੇ ਵਿੱਚ ਇਹ ਵਾਲਾ ਸੂਟ ਆ। ਇਹਦੇ ਨਾਲ ਦੁਪੱਟਾ ਵੀ ਸੇਮ ਇਦਾਂ ਦਾ ਹੀ ਮਿਲੂਗਾ।
ਇਹਦੇ ਨਾਲ ਦਾ ਦੁਪੱਟਾ ਵੀ ਬਹੁਤ ਹੀ ਜ਼ਿਆਦਾ ਪਿਆਰਾ, ਦੁਪੱਟਿਆਂ ਦਾ ਸਟੱਫ ਵੀ ਬਹੁਤ ਹੀ ਜ਼ਿਆਦਾ ਪਿਆਰਾ। Full pure ਦੇ ਦੁਪੱਟੇ ਰਹਿਣਗੇ ਇਹ। ਦੁਪੱਟਿਆਂ ਦੇ ਥੱਲੇ ਕੰਨਿਆਂ ਤੇ ਪੀਕੋ ਵੀ ਕੀਤੀ ਹੋਈ ਆ। ਦੇਖੋ ਦੁਪੱਟਾ ਕਿੰਨਾ ਪਿਆਰਾ। ਦੇਖੋ ਦੁਪੱਟੇ ਦੀ ਲੁੱਕ ਵੀ ਕਿੰਨੀ ਪਿਆਰੀ ਲੱਗ ਰਹੀ ਆ। ਇਹਦੇ ਵਿੱਚ ਇੱਕ ਤੁਹਾਨੂੰ ਮਹਿਰੂਨ ਕਲਰ ਮਿਲੂਗਾ।
ਹਾਂਜੀ, ਇਹਦੇ ਵਿੱਚ ਵੀ ਦੋ ਸ਼ੇਡ ਮਿਲਣਗੇ ਤੁਹਾਨੂੰ, ਦੋ ਕਲਰ ਆਪਸ਼ਨ ਹੈਗੇ ਆ। ਮੈਰੂਨ ਸ਼ੇਡ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹ ਵਾਲੇ ਕਲਰ ਜਿੱਦਾਂ ਦੋ ਕਲਰ ਡਾਰਕ ਆ ਗਏ, ਉਸ ਤੋਂ ਪਹਿਲਾਂ ਜਿਹੜੇ ਆਪਾਂ ਦੋ ਸੂਟ ਦੇਖੇ ਸੀਗੇ ਉਹ ਕਲਰ ਦੋਵੇਂ ਲਾਈਟ ਆ ਗਏ।
ਦੇਖੋ ਇਹ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ। ਪਹਿਲੇ ਸੂਟ ਵਾਂਗੂ ਸੇਮ ਹੀ ਇਹਦੇ ਘੇਰੇ ਤੇ ਵਰਕ ਆਊਗਾ, ਮਿਰਰ ਵਰਕ ਆਊਗਾ, ਡਬਲ ਸ਼ੇਡ, ਬੈਕ ਵੀ ਡਬਲ ਸ਼ੇਡ ਹੀ ਰਹੂਗੀ, ਲਾਈਟ ਐਂਡ ਡਾਰਕ। ਬੈਕ the print ਇਦਾਂ ਦਾ ਰਹੂਗਾ, ਬਾਟਮ ਪਲੇਨ ਆਊਗੀ। ਇਹਦਾ ਦੁਪੱਟਾ ਵੀ ਬਹੁਤ ਹੀ ਜ਼ਿਆਦਾ ਪਿਆਰਾ, ਫੁੱਲ ਪਿਓਰ ਦਾ ਪ੍ਰਿੰਟਡ ਦੁਪੱਟਾ। ਦੇਖੋ ਕਿੰਨਾ ਸੋਹਣਾ ਦੁਪੱਟਾ। ਦੁਪੱਟਿਆਂ ਦੇ ਪਣੇ ਤੇ ਦੁਪੱਟਿਆਂ ਦੀ ਲੈਂਥ ਪੂਰੀ ਖੁੱਲੀ ਰਹੂਗੀ।
ਹਾਂਜੀ, ਠੀਕ ਹੈ ਫਰੈਂਡਸ, ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜਿਹੜੇ ਸੂਟ ਅਸੀਂ ਤੁਹਾਨੂੰ ਦਿਖਾਏ ਆ ਇਹ ਸਾਰੇ ਤਮੰਨਾ ਲੇਬਲ ਬ੍ਰਾਂਡ ਦੇ ਸੂਟ ਆ। ਠੀਕ ਹੈ ਜੀ। ਇਹਨਾਂ ਦੀ ਪ੍ਰਿੰਟ ਕੁਆਲਿਟੀ, ਫੈਬਰਿਕ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਪੂਰਾ ਸੌਫਟ ਕੱਪੜਾ ਹੁੰਦਾ, ਮਲਮਲ ਵਰਗਾ। ਗਰਮੀਆਂ ਵਾਸਤੇ ਸਪੈਸ਼ਲ ਇਹ ਵਾਲਾ ਫੈਬਰਿਕ ਹੁੰਦਾ। ਪਿਓਰ ਮਸਲੀਨ ਕਾਟਨ ਦੇ ਉੱਪਰ ਇਹ ਵਾਲੇ ਸੂਟ ਰੈਡੀ ਹੋਏ ਵੇ ਆ। ਠੀਕ ਹੈ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਬਹੁਤ ਜਲਦ ਅਸੀਂ ਤੁਹਾਡੇ ਲਈ ਹੋਰ ਨਵੇਂ-ਨਵੇਂ ਸੂਟ ਲੈ ਕੇ ਆਵਾਂਗੇ। ਜਿੱਦਾਂ ਸਾਨੂੰ ਸਾਡੇ ਕਸਟਮਰ ਡਿਮਾਂਡ ਕਰਦੇ ਸੀ ਕਿ ਸਾਡੇ ਲਈ ਜਿੱਦਾਂ ਰੱਖੜੀ ਦਾ ਤਿਉਹਾਰ ਆ ਰਿਹਾ ਵਾ, ਸਾਉਣ ਦਾ ਮਹੀਨਾ ਚੱਲ ਰਿਹਾ ਵਾ, ਵੀ ਸਾਨੂੰ ਪਿਓਰ ਦੇ ਦੁਪੱਟਿਆਂ ਵਾਲੇ ਸੂਟ ਤੁਸੀਂ ਲੈ ਕੇ ਆਓ। ਸੋ ਅੱਜ ਜਿੰਨਾ ਵੀ ਅਸੀਂ ਤੁਹਾਨੂੰ ਸਟਾਕ ਦਿਖਾਇਆ ਇਹ ਸਾਰਾ ਪਿਓਰ ਦੇ ਦੁਪੱਟਿਆਂ ਵਾਲਾ ਸੀਗਾ। ਇਸ ਤੋਂ ਨੈਕਸਟ ਵੀ ਅਸੀਂ ਤੁਹਾਡੇ ਲਈ ਹੋਰ ਵੀ ਪਿਓਰ ਦੇ ਦੁਪੱਟਿਆਂ ਵਾਲੇ ਸੂਟ ਲੈ ਕੇ ਆਵਾਂਗੇ, ਬਹੁਤ ਜਲਦੀ ਹਾਜ਼ਰ ਹੋਵਾਂਗੇ। ਠੀਕ ਹੈ ਜੀ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਬਹੁਤ ਜਲਦ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।